ਅੱਜ ਧਾਰੀਵਾਲ ਵਿਖੇ ਜਿਹੜਾ ਐਮਸੀ ਗਰੁੱਪ ਆਫ ਜਿਹੜੇ ਹਸਪੀਟਲਸ ਆ ਉਹਨਾਂ ਦੇ ਵਿੱਚ ਹੋਰ ਐਡ ਹੁੰਦੇ ਹੋਏ ਹੈ ਧਾਰੀਵਾਲ ਦੇ ਵਿੱਚ ਵੀ ਉਹਨਾਂ ਦਾ ਇੱਕ ਹਸਪੀਟਲ ਜਿਹੜਾ ਉਹਨਾਂ ਵੱਲੋਂ ਖੋਲਿਆ ਗਿਆ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਪਵਨ ਅਰੋੜਾ ਜੀ ਚੇਅਰਮੈਨ ਉਹਨਾਂ ਦੇ ਬੇਟੇ ਰਿਸ਼ਭ ਜੀ ਉਹਨਾਂ ਦੇ ਮੈਡਮ ਉਹਨਾਂ ਦੇ ਡਾਕਟਰਾਂ ਵਾਲਿਆਂ ਦਾ ਧੰਨਵਾਦੀ ਵੀ ਉਹਨਾਂ ਨੇ ਮੈਨੂੰ ਬੁਲਾਇਆ ਇੱਥੇ ਇਹਦੀ ਓਪਨਿੰਗ ਵਾਸਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਐਮਸੀ ਹਸਪੀਟਲ ਜਿਹੜਾ ਹੈ ਬਹੁਤ ਸਾਡੇ ਏਰੀਆ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਸਾਰੀਆਂ ਹੈਲਥ ਸਰਵਿਸ ਜੜੀਆਂ ਦੇ ਰਿਆ ਜਿਹੜਾ ਧਾਰੀਵਾਲ ਦਾ ਏਰੀਆ ਖਾਸ ਕਰਕੇ ਇਹਦਾ ਏਰੀਆ ਜਿਹੜਾ ਬਹੁਤ ਰੂਰਲ ਏਰੀਆ ਹੈ ਜਿਹਦੇ ਵਿੱਚ ਬਹੁਤ ਐਮਰਜੈਂਸੀ ਸਰਵਿਸ ਦੀ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਔਰ ਇਹ ਜਿਹੜੀਆਂ ਐਮਰਜੈਂਸੀ ਸਰਵਿਸਾਂ ਹੁਣ ਪੂਰੀ ਤਰ੍ਹਾਂ ਦੇ ਉੱਤੇ ਜਿਹੜੀਆਂ ਸਾਰੀਆਂ ਇੱਥੇ EMC ਹਸਪੀਟਲ ਦੇ ਵਿੱਚ ਟੈਕਲ ਹੋ ਜਾਣਗੀਆਂ ਜਿੰਨੀਆਂ ਵੀ ਸਪੈਸ਼ਲਾਈਜ਼ਡ ਸਰਵਿਸਾਂ ਹੈ ਜਿਹੜੀਆਂ ਕਿ ਇਹ ਹਸਪੀਟਲ ਕਰਕੇ ਸਾਰਿਆਂ ਨੂੰ ਇੱਥੇ ਮਿਲ ਜਾਣਗੀਆਂ ਕੋਈ ਵੀ ਕਾਰਡੀਓਲੋਜੀ ਦੇ ਨਾਲ ਰਿਲੇਟਡ ਹੈ ਨੇਫਰੋਲੋਜੀ ਦੇ ਨਾਲ ਰਿਲੇਟਡ ਹੈ ਕੋਈ ਯੂਰੋਲੋਜੀ ਨਾਲ ਰਿਲੇਟਡ ਹੈ ਜਾਂ ਨਿਊਰੋ ਨਾਲ ਰਿਲੇਟਡ ਹੈ ਸਾਰੀਆਂ ਸਰਵਿਸ ਅਵੇਲੇਬਲ ਹੋਣਗੀਆਂ ਜਿਹ ਲੋਕਾਂ ਨੂੰ ਅੰਮ੍ਰਿਤਸਰ ਵਿਖੇ ਜਾਣਾ ਪੈਂਦਾ ਸੀ ਦੂਰ ਦੂਰ ਦੇ ਲਈ ਆਪਣੀ ਟ੍ਰੀਟਮੈਂਟ ਲਈ ਜਾਣਾ ਚਾਹੁੰਦਾ ਸੀ ਇਸ ਕਰਕੇ ਇਸ ਏਰੀਆ ਨੂੰ ਜਿੰਨੀਆਂ ਸਰਵਿਸ ਜੜੀਆਂ ਹੈਗੀਆਂ ਜਿਹੜੀ ਇੱਥੇ ਮਿਲਣਗੀਆਂ ਔਰ ਇਹਦਾ ਮੈਨੂੰ ਜੋ ਮੈਨੂੰ ਉਮੀਦ ਹੈ ਵੀ ਸਾਰੇ ਉਹਦਾ ਪ੍ਰੋਪਰ ਬੈਨੀਫਿਟ ਵੀ ਉਠਾਣਗੇ ਔਰ ਸਭ ਤੋਂ ਜਿਹੜਾ ਜ਼ਰੂਰੀ ਇਹ ਹੈ ਕਿ ਡਾਕਟਰ ਸਾਹਿਬ ਜਿਹੜੇ ਇੱਥੇ ਹੈਗੇ ਸਾਰੇ ਬੜੇ ਕੁਆਲੀਫਾਈਡ ਡਾਕਟਰਸ ਨੇ ਜਿਨ੍ਹਾਂ ਵੱਲੋਂ ਕੋਈ ਵੀ ਸਰਵਿਸ ਦੇਣ 'ਚ ਪ੍ਰੋਬਲਮ ਨਹੀਂ ਹੈ ਔਰ ਹਸਪੀਟਲ ਦੇ ਵਿੱਚ ਸਾਰੀਆਂ ਹੀ ਸਰਵਿਸ ਜੜੀਆਂ ਪ੍ਰੋਪਰਲੀ ਇਕਵਿਪਡ ਹੈ ਪ੍ਰੋਪਰਲੀ ਐਮਰਜੈਂਸੀ ਪ੍ਰੋਪਰਲੀ ਆਈਸੀਯੂ ਪ੍ਰੋਪਰਲੀ ਇਕਵਿਪਡ ਔਰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਲੋਕਾਂ ਦੇ ਲਈ ਪ੍ਰੋਬਲਮ ਨਹੀਂ ਆਏਗੀ ਔਰ ਮੈਨੂੰ ਉਮੀਦ ਹੈ ਵੀ ਲੋਕ ਇਹਦਾ ਫਾਇਦਾ ਉਠਾਣਗੇ ਔਰ ਸਾਰੀ ਸਰਸੇ ਜਿਹੜੀਆਂ ਮੈਂ ਕਿਤੇ ਜਾਣ ਦੀ ਬਜਾਏ ਇੱਥੇ ਹੀ ਆਪਣੀਆਂ ਅਵੇਲੇਬਲ ਕਰ ਦਿੰਦਾ ਤਾਰੀਵਾਲ ਦੇ ਵਿੱਚ ਇਹਦਾ ਆਨ ਦਾ ਮੀਲ ਪੱਥਰ ਜ਼ਰੂਰ ਸਾਬਤ ਹੋਏਗਾ ਇਹ ਇਸ ਕਰਕੇ ਹੈਗਾ ਕਿਉਂਕਿ ਬਹੁਤ ਸਾਰੀਆਂ ਤੁਹਾਨੂੰ ਵੀ ਪਤਾ ਵੀ ਸ਼ਾਇਦ ਸਰਸੇ ਜਿਹੜੀਆਂ ਇੱਥੇ ਅਵੇਲੇਬਲ ਨਹੀਂ ਹੈਗੀਆਂ ਸਿਰਫ ਡਾਕਟਰ ਸਾਹਿਬ ਜਿੱਦਾ ਅੱਗੇ ਤੇ ਸਰਜਰੀ ਕੁਝ ਮੈਡੀਸਿਨ ਦੀਆਂ ਪ੍ਰੋਬਲਮ ਹੈਗੀਆਂ ਜਿਹੜੀਆਂ ਸਾਰੀਆਂ ਹੋਣ ਜਿਹੜੀਆਂ ਸਰਸੇ ਜਿਹੜੀਆਂ ਇੱਕ ਰੂਪ ਦੇ ਥਲੇ ਮਿਲਣੀਆਂ ਜਿਹੜੀਆਂ ਇਹ ਜੋ ਮਰਜੀ ਹੈ ਇਹਦਾ ਇੱਕ ਬੈਨੀਫਿਟ ਹੁੰਦਾ ਹੀ ਹੈ ਲੋਕਾਂ ਨੇ ਇਸ ਦੇਖੋ ਪਿੰਡ ਦੇ ਬਹੁਤ ਸਾਰੇ ਇਹਦੇ ਵਿੱਚ ਜੋ ਮਿਨਿਮਮ ਹੈ ਦੇਖੋ ਇਹਦੇ ਵਾਸਤੇ ਹਸਪਤਲ ਹੀ ਪਿੰਡ ਦਾ ਕੋਈ ਇਹਨਾਂ ਦਾਇਰਾ ਨਹੀਂ ਹੁੰਦਾ ਪਰ ਫਿਰ ਵੀ ਇਹਦੇ ਲਈ ਘੱਟੋ ਘੱਟ ਮੇਰੇ ਖਿਆਲ ਦੇ ਲੱਗੇ ਚਾਕੇ 1.5 200 ਪਿੰਡ ਤੇ ਹੈ ਹੀ ਹੈ ਜਿਹੜਾ ਇਹਨੂੰ ਬਿਲਕੁਲ ਲੱਗੇ ਰਹਿਣਗੇ ਪਰ ਕਿਸੇ ਵੀ ਹਸਪਤਲ ਤੇ ਜਾਣ ਲਈ ਕਿਸੇ ਵੀ ਕੋਈ ਪਿੰਡ ਦਾ ਦਾਇਰਾ ਨਹੀਂ ਹੁੰਦਾ ਕੋਈ ਵੀ ਕਿਤੇ ਜਾ ਕੇ ਆਪਣੀ ਸਬਸੇ ਮੇਰਾ ਨਾਮ ਡਾਕਟਰ ਰਿਸ਼ਵ ਰੋੜਾ ਹੈ ਜੀ ਮੈਂ ਤੋ ਅੱਜ ਅਸੀਂ ਕੋਲੀ ਹਸਪੀਟਲ ਬੈਠੇ ਆ ਜੋ ਕਿ ਧਾਰੀਵਾਲ ਵਿੱਚ ਹੈ ਤੇ EMC ਗਰੁੱਪ ਆਫ ਹਸਪੀਟਲ ਨੇ ਇਹਨੂੰ ਆਪਣੀ ਸੁਪਰ ਸਪੈਸ਼ਲਿਟੀ ਸਰਵਿਸਸ ਦੇਣ ਵਾਸਤੇ ਓਵਰਟੇਕ ਕੀਤਾ ਹੈ ਮੈਂ ਨਾਲ ਹੀ ਨਾਲ ਬਹੁਤ ਧੰਨਵਾਦੀ ਆ ਸਾਡੇ ਸਿਵਲ ਸਰਜਨ ਸਾਹਿਬ ਦਾ ਜੋ ਕਿ ਸਾਡੇ ਵਿੱਚ ਮੌਜੂਦ ਨੇ ਤੇ ਉਹਨਾਂ ਨੇ ਸਾਡੀ ਜਿਹੜੀ ਐਮਰਜੈਂਸੀ ਹੈ ਤੇ ਆਈਸੀਯੂ ਫੈਸਿਲਿਟੀ ਜਿਹੜੀ ਆਪਾਂ ਸਟਾਰਟ ਕੀਤੀ ਹੈ ਉਹਦਾ ਉਦਘਾਟਨ ਕੀਤਾ ਤੇ ਹੋਰ ਵੀ ਜਿਹੜੇ ਆਏ ਇੱਥੇ ਮਹਿਮਾਨ ਨੇ ਮੈਂ ਉਹਨਾਂ ਦਾ ਵੀ ਧੰਨਵਾਦੀ ਆ ਤੇ ਜਿਹੜੀ ਬਸਾਰੀ ਮੀਡੀਆ ਜਿੱਥੇ ਪਹੁੰਚੀ ਹੋਈ ਹੈ ਕਿਉਂਕਿ ਮੀਡੀਆ ਤੋਂ ਬਿਗੈਰ ਕਿਸੇ ਨੂੰ ਨਹੀਂ ਪਤਾ ਸਿੱਕੀ ਕਿ ਕੀ ਫੈਸਿਲਿਟੀ ਦੇ ਰਹੇ ਆ ਤੇ ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਆ ਇੱਥੇ ਅਸੀਂ ਪਹਿਲਾਂ ਸਰਜਰੀ ਦਾ ਡਾਕਟਰ ਸਭ ਕਰ ਹੀ ਰਹੇ ਸੀ ਉਹ ਨਾਲ ਦੇ ਨਾਲ ਅਸੀਂ ਐਮਰਜੈਂਸੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈ ਨਾਲ ਹੀ ਨਾਲ ਅਸੀਂ ਆਈ ਸੀ ਯੂ ਵੀ ਇੱਥੇ ਬਣਾਤਾ ਜਿਹਦੇ ਲਈ ਜਿਹੜੇ ਕ੍ਰਿਟੀਕਲ ਕੇਅਰ ਦੇ ਐਕਸਪਰਟ ਡਾਕਟਰ ਮੁਨੀਬ ਨੇ ਉਹ ਰੋਜ਼ ਇੱਥੇ ਤਨਾਤ ਰਹਿੰਦੇ ਨੇ ਤੇ ਬਹੁਤ ਹੀ ਵਧੀਆ ਮੈਨ ਚਾਹਨਾ ਕਿ ਧਾਰੀਵਾਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਮਿਲੇ ਕਿਉਂਕਿ ਧਾਰੀਵਾਲ ਆਉਂਦਾ ਦਾ ਗੁਰਦਾਸਪੁਰ ਡਿਸਟ੍ਰਿਕਟ ਜੀ ਹੈ ਆਪਾਂ ਧਾਰੀਵਾਲ ਨੂੰ ਹੀ ਨਹੀਂ ਦੇਖਣਾ ਅਸੀਂ ਹੋਰ ਵੀ ਜਿਹੜੇ ਪੀੜਤ ਨੇ ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ ਉਹ ਸਾਰੇ ਇੱਥੇ ਉਤਵਾ ਕੇ ਪਹੁੰਚਦੇ ਆ ਆਪਣੇ ਇਲਾਜ ਕਰਾਣ। ਛਾਰੀਵਾਲ ਦੇ ਵਿੱਚ ਮੇਰੀ ਨੌਲੇਜ ਦੇ ਹਿਸਾਬ ਨਾਲ ਇਹੋ ਜਿਹਾ ਕੋਈ ਕ੍ਰਿਟੀਕਲ ਯੂਨਿਟੀ ਸੀਗਾ ਇਹ ਪਹਿਲਾ ਆਈਸੀਯੂ ਫੈਸਿਲਿਟੀ ਹੈ ਜਿਹੜੀ ਕੋਲੀ ਹਸਪਤਾਲ ਵਿੱਚ ਈਐਮਸੀ ਗਰੁੱਪ ਆਫ ਹਸਪੀਟਲ ਵੱਲੋਂ ਸਟਾਰਟ ਕੀਤੀ ਗਈ ਹੈ। ਅਸੀਂ ਸਰ ਮਲਟੀਪਲ ਹਸਪਤਾਲ ਚਲਾਣੇ ਆ ਅੱਗੇ ਆਲਰੇਡੀ ਅਸੀਂ ਅਬਰੋਲ ਹਸਪਤਾਲ ਵੀ ਚਲਾ ਰਹੇ ਆ ਤੇ ਬੜਾ ਹੀ ਵਧੀਆ ਫੈਸਿਲਿਟੀ ਹਸਪਤਾਲ ਚਲਾਣਾ ਕੋਈ ਵੱਡੀ ਗੱਲ ਨਹੀਂ ਹੈ। ਫੈਸਿਲਿਟੀ ਦੇਣਾ ਜਿਹੜੇ ਕੀ ਰਾਤ-ਰਾਤੇ 24 ਘੰਟੇ ਫੈਸਿਲਿਟੀ ਦੇਣਾ ਸਭ ਤੋਂ ਵੱਡੀ ਗੱਲ ਹੈ ਬਿਲਡਿੰਗ ਬਣਾਉਣ ਨਾਲ ਲਸਤਾਲੀ ਚੱਲਦਾ ਜੀ ਉਹਦੇ ਲਈ ਫੈਸਿਲਿਟੀ ਹੋਣੀ ਚਾਹੀਦੀ ਹੈ ਡਾਕਟਰ ਚਾਹੀਦੇ ਆ ਮਸ਼ਿਰਤੀ ਚਾਹੀਦੀ ਹੈ ਤੇ 24/7 ਫੈਸਿਲਿਟੀ ਚਾਹੀਦੀ ਹੈ ਇਹ ਨਹੀਂ ਕਿ ਰਾਤ ਨੂੰ ਅਸੀਂ ਦਰਾਜਾ ਬੰਦ ਕਰ ਲਈਏ ਤੇ ਮਰੀਜ਼ ਨੂੰ ਅੰਮ੍ਰਿਤਸਰ ਭਜਦਾ ਪੈ ਜਾਵੇ ਇਸ ਵਿੱਚ ਉਹਦੀ ਜਾਨ ਚਲੀ ਜਾਂਦੀ ਹੈ ਬਿਲਕੁਲ ਨਹੀਂ ਅਸੀਂ ਆਲਰੇਡੀ 2 ਮਹੀਨੇ ਤੋਂ ਇਹਨੂੰ ਚਲਾ ਰਹੇ ਆ ਅਸੀਂ ਕੋਈ ਵੀ ਚੀਜ਼ ਦਾ ਐਲਾਨ ਉਦੋਂ ਤੱਕ ਨਹੀਂ ਕਰਦੇ ਜਦੋਂ ਸਾਡੇ ਕੋਲ ਪੂਰੀ ਫੈਸਿਲਿਟੀ ਨਾ ਹੋਵੇ ਸੋ ਅੱਜ ਅਸੀਂ ਇਹ ਤਾਂ ਉਦਘਾਟਨ ਦਾ ਰਸਮੀ ਰੱਖਿਆ ਕਿਉਂਕਿ ਅਸੀਂ ਹ दस तो बारह मरीज करते आ, myself, मैं, e members, दे सारे पहलाएं का तो स्वागत है और मेहरबानी भी है कि तो अपने कीमती समय चो समय कटिया और मैं अपने सिविल सर्जन साहब मान योग सिविलजन साहब का भी स्वागत करता वहां उन्होंने अपने कीमती समय चो ਸਮਾ ਕੱਟ ਕੇ ਜਿੱਥੇ ਆ ਕੇ ਐਮਰਜੈਂਸੀ ਉਹ ਆਇਸ਼ੂ ਦਾ ਉਹ ਘਾਟ ਰੰ ਕੀਤਾ ਹੈ ਡਾਕਟਰ ਏਸ਼ਮ ਨੇ ਆਲਰੇਡੀ ਕਾਫੀ ਕੁਝ ਐਕਸਪਲੇਨ ਕਰ ਦਿੱਤਾ ਹੈ ਸੋ ਬੇਸਿਕ ਜਿਹੜਾ ਸਾਡਾ ਜਿਹੜਾ ਪਰਪਸ ਹੈ ਧਾਰੀਵਾਲ ਹਸਪੀਟਲ ਐਮਰਜੈਂਸੀ ਖੋਲਣ ਦਾ ਉਹ ਸਾਡਾ ਇੱਕ ਪਾਲਿਸੀ ਦਾ ਪਾਰਟ ਹੈਗਾ ਅਸੀਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਜਿਹੜੇ ਪੰਜ ਹਸਪੀਟਲ ਚਲਾ ਰਹੇ ਹਾਂ ਪਟਾਲਾ ਹਸਪੀਟਲ ਚੱਲ ਰਿਹਾ ਗਿਰੰਦਰ ਚੱਲ ਰਿਹਾ ਧਾਰੀਵਾਲ ਕਰਦਾਸਪੁਰ ਪਟਾਨਕੋਟ ਇਹ ਸਾਰੇ ਸਾਡੇ ਸੁਪਰਵਾਈਜ਼ਨ ਤੇ ਸਾਡੇ ਅੰਡਰ ਚੱਲ ਰਹੇ ਆ ਔਰ ਸਾਡਾ ਏਮ ਇੱਕੋ ਹੀ ਹੈ ਕਿ ਅਸੀਂ ਜਿੱਥੇ ਵੀ ਸ਼ਹਿਰ ਤੇ ਜਾਣਾ ਉਹਦਾ ਨਾਮ ਇਸ ਕਰਕੇ ਪੈਦਾ ਹੋਣਾ ਕਿ ਅਸੀਂ ਟੱਚ ਦੀ ਕੇਅਰ ਸੈਂਟਰ ਨੂੰ ਕਹੋਨੇ ਆ ਟੱਚ ਦੀ ਕੇਅਰ ਸੈਂਟਰ 'ਚ ਮੈਂ ਤੁਹਾਨੂੰ ਪੰਜਾਬੀ ਦੱਸ ਦਿੰਨਾ ਕਿ ਜਦੋਂ ਮਰੀਜ਼ ਨੂੰ ਜਵਾਬਾ ਹੋਇਆ ਹੁੰਦਾ ਨਾ ਕਿਸੇ ਆ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ ਉਹਨੂੰ ਕਹਿੰਦੇ ਆ ਟੱਚ ਦੀ ਕੇਅਰ ਟੱਚ ਦੀ ਕੇਅਰ ਦੇ ਵਿੱਚ ਸਾਡਾ ਨਾਮ ਇਸ ਕਰਕੇ ਆ ਕਿ ਵੀ ਹੈਵ ਆਈਸ਼ੂ ਪੋਜ਼ਿਟੀਵ ਵੀ ਹੈਵ ਇਕਪਮੈਂਟ ਫੈਸਿਲਿਟੀ ਜਿਹਦੇ ਨਾਲ ਪੇਸ਼ੈਂਟ ਜਿਹੜੇ ਸਿੱਕ ਹੋਏ ਹੁੰਦੇ ਆ ਜਵਾਬਾ ਮਿਲਿਆ ਹੁੰਦਾ ਸਾਨੂੰ ਅਸੀਂ ਉਹ ਹੀ ਮੋਸਟਰੇਟ ਕਰਦੇ ਆ ਸੋ ਹਸਪੀਟਲ ਚਲਾਣਾ ਜਿਹੜਾ ਉਹ ਕੋਈ ਬੋਲਣਾ ਇੱਕ ਬੜੀ ਵੱਡੀ ਗੱਲ ਨਹੀਂ ਹੈ ਲੇਕਿਨ ਹਸਪੀਟਲ ਦੇ ਵਿੱਚ ਫੈਸਿਲਿਟੀ ਦੇਣੀ ਲੋਕਾਂ ਦਾ ਲੋਕਾਂ ਨੂੰ ਸੇਵਾ ਕਰਨਾ ਜਿਹੜਾ ਐਮਰਜੈਂਸੀ ਬੈਂਕ ਤੇ ਉਹ ਇੱਕ ਬੜੀ ਵੱਡੀ ਗੱਲ ਹੈ ਸੋ ਅਸੀਂ ਸਾਡੀ ਜਿਹੜੀ ਕੋਸ਼ਿਸ਼ ਹੈ ਢਰੀਵਾਲ ਚ ਆਲੜੀ ਸੀ ਚਾਰ ਪੰਜ ਮਹੀਨੇ ਤੋਂ ਜਿਹੜਾ ਚਲਾ ਰਹੇ ਹਾਂ ਔਰ ਅਸੀਂ ਲੋਕ ਇਸ ਕਰਕੇ ਪਹਿਲੇ ਨੂੰ ਐਮਰਜੈਂਸੀ ਤੋਂ ਆਸ਼ੀਰਵਾਦ ਨੇ ਕੀਤਾ ਬਿਕਾਉਜ਼ ਸਿਸਟਮ ਪੂਰਾ ਹੋ ਜਾਵੇ ਅਜੀ ਸਿਸਟਮ ਦੇ ਅਨੁਸਾਰ ਸਾਰਾ ਕੰਮ ਚੱਲ ਰਿਹਾ ਹੈ। ਦੇਖੋ ਡਾਕਟਰ ਐਕਸਪਰਟ ਟੀਮ ਜਿੰਨੇ ਵੀ ਡਾਕਟਰ ਸਾਡੇ EMC ਅਬਰੋਲ ਔਰ ਜਿੰਨੇ ਵੀ ਗਰੁੱਪ ਦੇ ਡਾਕਟਰ ਸਭ ਦੇ ਰੋਸਟਰ ਵਾਈਜ਼ ਡਿਊਟੀ ਲੱਗਦੀ ਹੁੰਦੀ ਹੈ ਸਾਡੇ ਕੋਲ ਹਰ ਹਰਸ ਪਰ ਹੀ ਡਿਗਰੇ ਡਬਲ ਡਬਲ ਡਾਕਟਰ ਹੈ। ਸੋ ਇੱਥੇ ਪਹਿਲੀ ਗੱਲ ਇਹ ਹੈ ਕਿ ਐਮਡੀ ਮੈਡੀਸਨ ਦੀ ਪਰਮਨੈਂਟ ਓਪੇਟਿਸ਼ਨ ਸ਼ੁਰੂ ਹੋ ਗਈ ਹੈ। ਡਾਕਟਰ ਦੀਪਕ ਕੋਲੀ ਸਰਜਨ ਨੇ ਜਿਹੜੇ ਆਲਰੇਡੀ ਪਹਿਲੇ ਉਹਨਾਂ ਦੇ ਕੋਲ ਐਂਟੀਸੀ ਉਹ ਵੀ ਇੱਥੇ ਇੱਥੇ ਹੀ ਆਪਣੀ ਸਰਵਿਸਿਸ ਦੇ ਰਹੇ ਨੇ। ਇਸ ਤੋਂ ਇਲਾਵਾ ਆਰਥੋ ਦੀ ਓਪੇਡੀ ਜਿਹੜੀ ਸ਼ੁਰੂ ਹੋ ਗਈ, ਗਾਇਨੀ ਦੀ ਓਪੇ ਸ਼ੁਰੂ ਹੋ ਗਈ ਜਿਹੜੇ ਸੁਪਰ ਸਪੈਸ਼ਲਿਸਟ ਨੇ ਜਿਹੜੇ ਅਬਰੂਲ ਚਾਹਦੇ ਆ ਉਹਨਾਂ ਦੀ ਵੀ ਡਿਊਟੀ ਲੱਗੀ ਹੈ ਕਿ ਇੱਥੇ ਲੋਡ ਪੈਂਦੇ ਤੁਸੀਂ ਕਿ ਜਣਾ ਦੇ ਇਧਰੋਂ ਹੀ ਤੇ ਆਣਾ ਵੀ ਇਧਰ ਆਈਆਂ ਕਿ ਤੁਸੀਂ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਾਣੀਆਂ ਉਹਨਾਂ ਦੀ ਬੇਸਿਕਲੀ ਜਿਹੜੀ ਲੋਡ ਹੁੰਦੀ ਹੈ ਉਹ ਇਹ ਉਹਨਾਂ ਦੇ opinion ਦੀ ਲੋਡ ਹੁੰਦੀ ਹੈ ਕਦੀ ਵੀ ਕੋਈ ਐਮਰਜੈਂਸੀ ਨਹੀਂ ਹੁੰਦੇ ਉਹ opinion ਦੇਣਾ ਵੀ ਸਾਡਾ ਪੀਨੇ ਜੇ ਦਵਾਈਆਂ ਠੀਕ ਹੋਣ ਚਾਹੀਦੀ ਇੱਥੇ ਗਾਇਨੀ ਵਾਸਤੇ ਅਸੀਂ ਸ਼ੁਰੂਆਤ ਕਰਦੇ ਡਾਕਟਰ ਡੀਐਮ ਆ ਜਾਣਾ ਜਿਹੜੇ ਇੱਥੇ ਆਪੜੀ ਕਰਨਗੇ ਉਹਨਾਂ ਨਾਲ ਆਲਰੇਡੀ ਪਲਾਨ ਵੀ ਹੋ ਗਈ ਹੋਈ ਹੈ ਜਿਹੜੇ ਬੱਚਿਆਂ ਵਾਸਤੇ ਹੈ ਉਹਦੇ ਵਾਸਤੇ ਕੀ ਹੈ ਕਿ ਗਾਇਨੀ ਦਾ ਕੁਝ 파ਟ ਹੁੰਦਾ ਜਿਹੜਾ ਬੱਚਾ ਜਦੋਂ ਜੰਮਦਾ ਨਾ ਅਸੀਂ ਉਹਨਾਂ ਹੀ 파ਟ ਕਰਦੇ ਆ ਅਸੀਂ ਨਿੱਕੂ ਪਿੱਕੂ ਨੂੰ EMC ਪ੍ਰੋਬੋਡ ਨਹੀਂ ਕਰਦਾ ਲੇਕਿਨ ਮੈਂ ਤੁਹਾਡੇ ਨਾਲ ਅੱਜ ਦੱਸ ਹੀ ਦੇਣਾ ਤੇ ਕੁਐਸਚਨ ਬੜਾ ਦੀ ਪੁੱਛਿਆ EMC ਕ੍ਰੈਡਲ ਅੰਮ੍ਰਿਤਸਰ ਦੇ ਵਿੱਚ ਅਗਲੇ ਮਹੀਨੇ ਖੁੱਲਣ ਜਾ ਰਿਹਾ ਹੈ ਜਿਹਦੇ ਵਿੱਚ ਸਿਰਫ ਮਦਰ ਐਂਡ ਚਾਈਲਡ ਕੇਅਰ ਹੈ ਅੰਮ੍ਰਿਤਸਰ ਦਾ ਸਾਰਾ ਨਾ ਬੈਸਟ ਨਿੱਕੂ ਪਿੱਕੂ ਜਿਹੜਾ ਪ੍ਰੋਪਰ ਬੱਚਿਆਂ ਵਾਸਤੇ ਨਿਊਨੋਡਲ ਵਾਸਤੇ ਜਿਹੜੇ ਨਵੇਂ ਜਨਮੇ ਬੱਚੇ ਨੇ ਉਹਨਾਂ ਵਾਸਤੇ ਅਸੀਂ ਬਣਾ ਰਹੇ ਆ ਉਹ ਅੰਮ੍ਰਿਤਸਰ ਅਨਜੀਤਪੁਰ ਇਲਾਕੇ 'ਚ ਦੀ ਬਲੌਗ ਚ ਸ਼ੁਰੂ ਹੋ ਰਿਹਾ ਤੇ ਉਹ ਸਾਡੀ ਗਾਦਰਤਾ ਹੈ ਕਿ ਅਸੀਂ ਪ੍ਰਮੋਟ ਔਰ ਅਨਾਉਂਸ ਉਹ ਚੀਜ਼ ਕਰਦੇ ਆ ਜਿਹੜੀ ਜੀ ਸਾਡੇ ਕੋਲ ਅਵੇਲੇਬਲ ਹੈ ਅਗਰ ਨਹੀਂ ਅਵੇਲੇਬਲ ਸੀ ਨਹੀਂ ਕਰਦੇ